ਹਾਂਜੀ।
ਖੱਖਾ ਖਿਰਤ ਖਪਤ ਗਏ ਕੇਤੇ, ਖਿਰਤ ਖਪਤ ਅਜਹੂ ਨਹਿ ਚੇਤੇ।
ਖੱਖਾ ਖਿਰਤ ਖਪਤ ਗਏ ਕੇਤੇ, ਕਹਿੰਦੇ ਪਿਛਲੇ ਜਨਮਾਂ ਜੋ ਲਿਆਏ ਨਾ ਕਮਾ ਕੇ, ਉਹ ਕਮਾਈ ਨੂੰ ਇੱਥੇ ਖੰਡਾ ਕੇ ਚਲੇ ਗਏ।
ਖੱਖਾ ਖਿਰਤ
ਆਹੋ, ਜਿਵੇਂ ਕਿਸੇ ਦੀ ਬੋਰੀ 'ਚ ਗਲੀ ਹੋ ਜਵੇ, ਬੋਰੀ ਤਾਂ ਘਰ ਭਰ ਲਈ
ਜਿਹਨੂੰ ਕਿਰਲੀ ਜਾਂਦੇ ਆ
ਦਾਣਿਆਂ ਨਾਲ ਹੌਲੀ ਹੌਲੀ, ਜਦ ਬਾਹਰ ਲੈ ਕੇ ਚੱਲਿਆ ਵਿੱਚੋਂ ਗਲੀ ਹੋ ਗਈ। ਉਹ ਗਲੀ ਦੇਖੀ ਨਹੀਂ, ਉਹ ਜਦ ਚੱਕੀ ਤੇ ਗਿਆ ਜਦ ਤੇ ਬੋਰੀ ਅੱਧੀ ਰਹਿ ਗਈ, ਜਦ ਤੇ ਗਿਆ ਉਹ ਬੋਰੀ ਤਾਂ ਅੱਧੀ ਰਹਿ ਗਈ। ਖਿਰਤ ਖਪਤ ਗਏ ਇੱਥੇ ਖੜਨਾਉਂਦੇ ਚਲੇ ਗਏ, ਖਪਦੇ ਗਏ ਮਾਇਆ ਪਿੱਛੇ, ਮਾਇਆ ਪਿੱਛੇ ਤਾਂ ਖਪਦੇ ਗਏ, ਪਰ ਅਕਲ ਗਵਾ ਲਈ।
ਕੇਤੇ।
ਉਹ ਜਿਹੜੀ ਅਕਲ ਲੈ ਕੇ ਜੋ ਕੰਮ ਕਰਨਾ ਹੈ ਤੇ ਜਦ ਉਹ ਨਹੀਂ ਕੀਤਾ, ਜੋ ਕੰਮ ਕਰਨਾ ਹੈ ਤੇ ਉਹਦਾ ਕੀਤਾ ਨਹੀਂ। ਅਕਲ ਤਾਂ ਮਾਇਆ ਵਾਲੀ ਲੈ ਲਈ, ਮਾਇਆ ਕਮਾਉਣ ਵਾਲੀ ਅਕਲ ਲੈ ਲਈ, ਨਾਮ ਕਮਾਉਣ ਵਾਲੀ ਅਕਲ ਘਟਾ ਲਈ। ਨਾਮ ਦੀ ਵਪਾਰ ਕਰਨਾ ਹੈ ਤੇ ਉਹਦਾ ਕੀਤਾ ਨਹੀਂ, ਉਹ ਟੈਕਨੀਕ ਸਿੱਖੀ ਹੋਈ ਨਹੀਂ, ਟੈਕਨੀਕ ਸਿੱਖ ਲਈ ਹੋਰ। ਅੰਮ੍ਰਿਤ ਦੀ ਟੈਕਨੀਕ, ਅੰਮ੍ਰਿਤ ਦੇ ਵਪਾਰ ਦੀ ਟੈਕਨੀਕ ਸਿੱਖਣ ਆਏ ਤੇ ਉਹਦੀ ਬਜਾਏ ਜ਼ਹਿਰ ਦੇ ਵਪਾਰ ਦੀ ਟੈਕਨੀਕ ਸਿੱਖ ਲਈ। ਆਹ ਗੱਲ ਹੈ, ਖਿਰਤ ਖਪਤ ਗਏ ਕੇਤੇ। ਉਹ ਜ਼ਹਿਰ ਦਾ ਵਪਾਰ ਕਰਦੇ ਕਰਦੇ ਖਪੀ ਗਏ, ਅੰਮ੍ਰਿਤ ਦਾ ਵਪਾਰ ਕੀਤਾ ਹੀ ਨਹੀਂ। ਉਹ ਅੰਮ੍ਰਿਤ ਦੀ ਜਿਹੜੀ ਸੀ ਨਾ, ਅੰਮ੍ਰਿਤ ਚੋਂ ਪੈਦਾ ਹੋਈ ਹੋਈ ਬੁੱਧ, ਉਹ ਉਧਰ ਵਿਖਿਆ 'ਚ ਬਦਲ ਲਈ, ਅੰਮ੍ਰਿਤ ਨੂੰ ਵਿਖਿਆ 'ਚ ਬਦਲ ਲਿਆ। ਅਕਲ ਅੰਮ੍ਰਿਤ ਨਾਲ ਬਣੀ ਹੋਈ ਹੈ। ਅਕਲ ਦੀ ਸੂਰਤ ਕੀ ਹੈ? ਅਕਲ ਅੰਮ੍ਰਿਤ ਤੋਂ ਬਣੀ ਹੋਈ ਹੈ। ਇਹ ਬੜੀ ਚੰਡੀ ਦਾ ਸਰੂਪ ਦੱਸਿਆ ਦਸਮ ਪਾਤਸ਼ਾਹ ਨੇ, ਉਹ ਅੰਮ੍ਰਿਤ ਤੋਂ ਦੱਸਿਆ। ਲੈ ਕਰਤਾਰ ਸੁਧਾ ਕਰ ਮਹਿ, ਪਰਮੇਸ਼ਰ ਨੇ ਅੰਮ੍ਰਿਤ ਲੈ ਕੇ ਹੱਥ ਵਿੱਚ, ਸੁਧਾ ਅੰਮ੍ਰਿਤ ਨੂੰ ਕਹਿੰਦੇ ਨੇ। ਲੈ ਕਰਤਾਰ ਸੁਧਾ ਕਰ ਮਧੁ ਮੂਰਤ ਸੀ ਅੰਗ ਅੰਗ ਰਚੀ ਹੈ। ਅਕਲ ਦੀ ਮੂਰਤ ਅੰਮ੍ਰਿਤ ਨਾਲ ਬਣਾਈ ਹੋਈ ਹੈ, ਉਹ ਦਿੱਤੀ ਹੈ ਤੁਹਾਨੂੰ ਵੀ ਇਹਦੇ ਨਾਲ ਪਛਾਣ ਕੇ ਅੰਮ੍ਰਿਤ ਦੀ ਕਮਾਈ ਕਰਿਓ।
ਲੈ ਕਰਤਾਰ ਸੁਧਾ ਕਰ ਮਹਿ, ਕਰ ਹੱਥ 'ਚ, ਹੱਥ ਵਿੱਚ ਕਰਤਾਰ ਨੇ ਅੰਮ੍ਰਿਤ ਲੈ ਕੇ ਮਧੂ ਮੂਰਤ ਸੀ ਅੰਗ ਅੰਗ ਰਚੀ ਹੈ। ਸ੍ਰਿੰਗ ਸੁਮੇਰ ਆਥੇ ਦਿਮਾਗ 'ਚ ਸ੍ਰਿੰਗ ਹੈ ਨਾ ਸੁਮੇਰ, ਸ੍ਰਿੰਗ ਸੁਮੇਰ ਕਚੰਡ ਬਰਾਜਤ ਮਾਨੋ ਸਿੰਘਾਸਣ ਬੈਠੀ ਸੱਚੀ ਹੈ। ਇਹ ਹੈ ਬੁੱਧੀ, ਇਹ ਜਿਹੀ ਮਿਲੀ ਹੋਈ ਹੈ ਬੁੱਧੀ ਸਾਨੂੰ। ਅਕਲ ਦਾ ਹੀ ਨਹੀਂ ਪਤਾ ਵੀ ਅਕਲ ਕਾਹਦੀ ਬਣੀ ਹੋਈ ਹੈ, ਅਕਲ ਕਿੱਥੋਂ ਆਈ ਹੈ, ਅਕਲ ਚੀਜ਼ ਕੀ ਹੈ, ਪਤਾ ਹੀ ਨਹੀਂ। ਆਦਿ ਵਿੱਚ ਵੀ ਨਹੀਂ ਇਹ ਗੱਲ ਹੈਗੀ, ਆਦਿ ਵਿੱਚ ਇਹ ਗੱਲ ਨਹੀਂ ਹੈ, ਦਸਮ ਚ ਇਹ ਗੱਲ। ਓਏ ਅੰਮ੍ਰਿਤ ਵੱਟੇ ਬਿਖ ਵਟਾ ਲਈ ਜਾ ਕੇ ਤੁਸੀਂ ਜ਼ਹਿਰ ਖਰੀਦ ਲਈ ਅੰਮ੍ਰਿਤ ਵੇਚ ਕੇ, ਕਿੱਥੇ ਦੀ ਅਕਲ ਹੈ? ਸੰਸਾਰ ਦੀ ਅਕਲ ਇਹ ਕੰਮ ਕਰ ਰਹੀ ਹੈ, ਇਹੀ ਕਰ ਰਿਹਾ ਸਾਰਾ ਸੰਸਾਰ। ਤਾਂ ਸੰਸਾਰ ਵਾਲਿਆਂ ਨੂੰ ਪਾਗਲ ਕਹਿੰਦੀ ਹੈ Gurbani, ਸਾਰਾ ਸੰਸਾਰ ਮੂਰਖਾਂ ਦਾ ਭਰਿਆ ਹੋਇਆ। ਓਏ ਅੰਮ੍ਰਿਤ ਭਰਨ ਆਏ ਤੇ ਤੁਸੀਂ, ਘੜੇ 'ਚ ਕੁਝ ਖਾਲੀ ਸੀ, ਕੁਝ ਭਰਿਆ ਸੀ ਅੰਮ੍ਰਿਤ, ਬਿਖ ਭਰੀ ਜਾਂਦੇ ਹੋ ਵਿੱਚ ਉਹਦੇ। ਇੱਕ ਹੋਰ ਸੰਤ ਹੈ, ਉਹ ਵੀ ਗੱਲ ਕਰਦਾ, ਉਹ ਕਹਿੰਦਾ ਹੁਕਮ ਰਜ਼ਾਈ ਭਾਂਡੇ ਘੜੇ, ਭਾਂਡੇ ਹੁੰਦੇ ਨੇ, ਦੇਖੋ ਹੁਕਮ ਰਜ਼ਾਈ, ਪਾਣੀ ਉੱਥੇ ਹੀ ਬੋਲਦਾ, ਹੁਕਮ ਰਜ਼ਾਈ ਭਾਂਡੇ ਘੜੇ, ਇੱਕ ਵਿਖਿਆ ਇੱਕ ਅੰਮ੍ਰਿਤ ਭਰੇ। ਉਹ ਇੱਕ ਵਿਖਿਆ ਭਰ ਰਿਹਾ, ਇੱਕ ਅੰਮ੍ਰਿਤ ਭਰ ਰਿਹਾ। ਇੱਕ ਮੂਰਖ ਇੱਕ ਮਹਾ ਗਿਆਨੀ, ਮਹਾ ਗਿਆਨੀ ਅੰਮ੍ਰਿਤ ਭਰ ਰਿਹਾ, ਮੂਰਖ ਬਿਖ ਭਰ ਰਿਹਾ। ਇੱਕ ਤਪੀਏ ਇੱਕ ਮਹਾ ਧਿਆਨੀ, ਇੱਕ ਜੋਗੀ ਇੱਕ ਬ੍ਰਹਮਚਾਰੀ, ਇੱਕ ਨਿੰਦਕ ਇੱਕ ਪਰਉਪਕਾਰੀ, ਇੱਕ ਦੁਖੀ ਇੱਕ ਦੁਖੋਂ ਭੋਗੀ, ਇੱਕ ਸੁਖੀਏ Nanak ਹਰ ਹਰ ਅੰਮ੍ਰਿਤ ਰਸ ਭੋਗੀ। ਅੰਮ੍ਰਿਤ ਰਸ ਖਾਣ ਵਾਲੇ ਜਿਹੜੇ ਸੁਖੀ ਨੇ। ਬਾਣੀ ਤਾਂ ਕੱਚੀ ਹੈ, ਕੱਚੀ ਨਹੀਂ, ਗੁਰਦਾਸ ਦੀਆਂ ਵਾਰਾਂ ਨੂੰ ਬਹੁਤ ਗਾਹਾਂ, ਕੱਚੀ ਨਹੀਂ ਹੈ, ਗੁਰਦਾਸ ਦੀਆਂ ਵਾਰਾਂ ਨੂੰ ਬਹੁਤ ਗਾਹਾਂ। ਕੋਈ ਲਿਟਰੇਚਰ ਸਿੱਖਾਂ ਕੋਲ Gurbani ਤੋਂ ਦੂਏ ਨੰਬਰ ਦਾ ਇਹਦੇ ਮੁਕਾਬਲੇ ਦਾ ਨਹੀਂ ਹੈ। ਦਿਖਾਓ ਜਿਹੜੇ ਇਹਨਾਂ ਨੇ ਲਿਟਰੇਚਰ ਲਿਖਾਏ ਨੇ ਸਾਰੇ Gurbani ਤੋਂ ਇਲਾਵਾ, ਇਹਦੇ ਮੁਕਾਬਲੇ ਦਾ ਦਿਖਾਉਣ ਜਿਹੜਾ ਨੂੰ। ਇਹੋ ਜਿਹੀ ਤਾਂ ਸੰਤਾਂ ਦੀ ਬਾਣੀ ਰਚੀ ਬਹੁਤ ਪਈ ਹੈ। ਉਹ ਕਾਹਦੇ ਛੱਡਤੀ ਇਹਨਾਂ ਨੇ, ਉਹ ਕਾਹਦੇ ਛੱਡਤੀ ਮੀਣਿਆਂ ਨੇ। ਉਹ ਮੀਣਿਆਂ ਦੇ ਖਿਲਾਫ ਹੈ, Guru ਵਾਲੇ ਨੇ ਸੰਤ ਉਹ ਸਾਰੇ, ਇਹ Guru ਵਾਲੇ ਸੀ, ਉਹਨਾਂ ਦੀ ਬਾਣੀ ਲੁਕੋ ਲਈ, ਆ ਮੀਣੇ ਵਾਲੀ ਦੇ ਦਿੱਤੀ ਗੁਰਦਾਸ ਦੀਆਂ ਵਾਰਾਂ ਚੱਕ ਕੇ।
ਇਹ ਵਿਖਿਆ, ਇੱਕ ਵਿਖਿਆ ਇੱਕ ਅੰਮ੍ਰਿਤ ਭਰੇ, ਇੱਕ ਵਿਖਿਆ ਭਰ ਰਹੇ ਨੇ, ਇੱਕ ਅੰਮ੍ਰਿਤ ਭਰ ਰਹੇ ਨੇ। ਤੇ ਹਰ ਜਨ ਨਾਮੇ ਕੇ ਵਪਾਰੀ, ਉਹ ਤਾਂ ਨਾਮ ਅੰਮ੍ਰਿਤ ਨੂੰ ਦੇ ਵਪਾਰ ਕਰਨ ਆਏ ਸੀ ਸਿੱਖ ਤਾਂ।
ਨਾਮੇ ਕੇ ਵਪਾਰ।
ਗੋਲਕ ਚ ਨਾਮ ਅੰਮ੍ਰਿਤ ਕਿੱਥੇ ਹੈ? ਕਿਹੜਾ ਨਾਮ ਅੰਮ੍ਰਿਤ ਹੈ? ਇਹਨਾਂ ਕੋਲ ਤਾਂ ਅੰਮ੍ਰਿਤ ਵੀ ਪੋਲਿਊਟਡ ਵਾਟਰ ਹੈ। ਅੰਮ੍ਰਿਤਸਰ ਦਾ ਸਰੋਵਰ ਜਿਹੜਾ ਅੰਮ੍ਰਿਤ ਪਾਇਆ ਹੋਇਆ ਇਹਨਾਂ ਨੇ, ਪੋਲਿਊਟਡ ਹੈ ਹੁਣ ਉਹਨੂੰ ਅੰਮ੍ਰਿਤ ਕਹਿੰਦੇ ਨੇ। ਆਹ ਕੁਛ ਕਰ ਰਿਹਾ ਸੰਸਾਰ, ਆਹ ਕੁਛ ਕਹਿ ਰਿਹਾ ਕਬੀਰ। ਕਬੀਰ ਨੇ ਬਹੁਤ ਡੂੰਘੀ ਗੱਲ ਕਹੀ ਹੈ ਇੱਥੇ ਆ ਕੇ, ਪਿੱਛੇ ਆ ਕੇ ਖੁਲਾਸਾ ਕੀਤਾ। ਦਸਮ ਪਾਤਸ਼ਾਹ ਨੇ ਬਿਲਕੁਲ ਇਹਦਾ ਖੁਲਾਸਾ ਕਰਤਾ, ਹੋਰ ਸੰਤਾਂ ਨੇ ਵੀ ਖੁਲਾਸੇ ਕੀਤੇ ਨੇ ਇਹਦੇ। ਇਹ ਗੱਲ ਬਹੁਤ ਡੂੰਘੀ ਹੈ ਜਿਹੜੀ ਕਹੀ ਹੋਈ।
ਖਿਰਤ ਖਪਤ ਅਜੂ ਨਹਿ ਚੇਤੇ,
ਖਿਰਤ ਖਪਤ ਅਜੂ ਨਹੀਂ ਚੇਤੇ, ਪਤਾ ਨਹੀਂ ਕਿੰਨੇ ਜਨਮ ਹੋ ਗਏ ਇਹਨੂੰ, ਫਿਰ ਡਿੱਗ ਜਾਂਦਾ ਥੱਲੇ। ਉਹ ਕੀੜਾ ਚੜ੍ਹਦਾ ਦਾਣਾ ਲੈ ਕੇ ਕੰਧ ਤੇ, ਕਿਤੇ ਸਿਖਰ ਨੇੜੇ ਤੇ ਜਾ ਕੇ ਡਿੱਗ ਪੈਂਦਾ, ਕਿਤੇ ਥੋੜੀ ਜਿਹੀ ਦੂਰੋਂ ਡਿੱਗ ਪੈਂਦਾ, ਹਰ ਵਾਰ ਥੱਲੇ ਡਿੱਗ ਪੈਂਦਾ। ਕਾਫੀ ਉੱਚਾ ਚੜ੍ਹ ਕੇ ਫਿਰ ਡਿੱਗ ਪੈਂਦਾ, ਕਾਫੀ ਉੱਚਾ ਚੜ੍ਹਦਾ ਫਿਰ ਡਿੱਗ ਪੈਂਦਾ। ਕੋਈ ਮੁਕੱਦਰ ਹੋਊ ਸਿਰੇ ਚਲਾ ਜਾਊਗਾ, ਕੋਠੇ ਤੇ ਚੜ੍ਹ ਜਾਊਗਾ, ਬੜਾ ਮੁਸ਼ਕਲ ਹੈ, ਹਰ ਵਾਰ ਥੱਲੇ ਗਿਰ ਪੈਂਦਾ। ਖਿਰਤ ਖਪਤ
ਅਜੂ ਨਹਿ ਚੇਤੇ।
ਅਜੇ ਉਹਨੂੰ ਚੇਤਾ ਨਹੀਂ ਆਇਆ ਕਾਇ ਜਨਮ ਮੈਂ ਥੱਲੇ ਡਿੱਗ ਚੁੱਕਿਆ। ਇੱਥੋਂ ਆਦਮੀ ਦੇ ਜਨਮ ਚੋਂ ਕਿੰਨੇ ਜਨਮ ਥੱਲੇ ਡਿੱਗ ਚੁੱਕਿਆ ਇਹ ਨਹੀਂ ਪਤਾ ਹੈਗਾ। ਅਜੇ ਚੇਤਿਆ ਨਹੀਂ, ਇਹਨੂੰ ਪਤਾ ਨਹੀਂ ਲੱਗਿਆ ਹੈਗਾ। ਨਾਲੇ ਬਾਣੀ ਕਹਿ ਰਹੀ ਹੈ, Gurbani ਜਗਾ ਰਹੀ ਹੈ, ਅਜੇ ਨਹੀਂ ਪਤਾ ਲੱਗਿਆ, ਚੇਤਿਆ ਨਹੀਂ ਹੈ।
ਅਬ ਜਗ ਜਾਨ ਜੋ ਮਨਾ ਰਹੈ, ਜਹ ਕਾ ਵਿਛੜਾ ਤੈਨ ਥਿਰ ਲਹੈ। ਅਬ ਜਗ ਜਾਨ ਜੋ ਮਨਾ ਰਹੈ, ਮਨਾ ਰਹੈ,
ਮਨਾ ਰਹਾ ਅਬ ਜਗ ਜਾਣ, ਹੁਣ ਜੱਗ ਨੂੰ ਸਮਝ ਲਵੇ ਜੇ ਕੋਈ ਜਿਹੜੀ ਪਹਿਲਾ ਕੰਮ ਕਰਦਾ ਉਹ ਮਨਾ ਰਹੇ, ਉਹ ਨਾ ਕਰੇ।
ਜੋ ਮਨਾ ਰਹੈ,
ਉਹ ਪਹਿਲਾਂ ਜਿਹੜਾ ਕੰਮ ਕਰਦਾ, ਜਿਹੜੇ ਰਾਹ ਜਾਂਦਾ ਉਹਨੂੰ ਨਾ ਜਾਵੇ, ਉਹ ਰਸਤੇ ਨੂੰ ਮਨਾ ਰਹੇ। ਮਨਾ ਕਰਦਾ ਨਾ ਵੀ ਇਹ ਖਿਰਤ ਖਪਤਾ ਜੋ ਨਹੀਂ ਚੇਤੇ, ਖਿਰਤ ਖਪਤ ਹੋਣ ਵਾਲਾ ਰਾਹ ਛੱਡ ਦੇਵੇ। ਹੁਣ ਵੀ ਅੱਜ ਉਹ ਸਮਝ ਕਛੂ ਵਿਗੜਿਓ ਨਹੀਂ, ਜੇ ਹੁਣ ਵੀ ਸਮਝ ਵੇ ਹਾਂ,
ਜਹ ਕਾ ਵਿਛਰਾ ਤਹ ਥਿਰ ਲਹੈ।
ਭਾਈ ਜਿੱਥੋਂ ਵਿਛੜਿਆ ਉੱਥੇ ਫੇਰ ਮਿਲ ਜਵੇ, ਫਿਰ ਹੋ ਜਵੇ। ਤੇ ਐਤਕੀ ਨਾ ਇਹ ਕੰਮ ਕਰੇ, ਪਿਛਲਾ ਮਨਾ ਹੋ ਜਵੇ, ਉਹ ਰਾਹ ਜਾਣ ਤੇ ਜਿਹੜੇ ਰਾਹ ਇਹ ਜਾਂਦਾ ਰਹੇ ਪਿੱਛੇ, ਤਾਂ ਐਤਕੀ ਕਾਮਯਾਬ ਹੋ ਜਵੇ। ਜਿੱਥੋਂ ਵਿਛੜਿਆ ਹੋਇਆ ਨਾ ਉੱਥੇ ਜੁੜ ਜਵੇ, ਆਪਣੇ ਘਰ ਚਲਿਆ ਜਾਵੇ। ਸੱਚਖੰਡ ਤੋਂ ਵਿਛੜਿਆ ਹੋਇਆ ਸੱਚਖੰਡ ਆਪਣੇ ਘਰ ਦੇ ਜਾ ਵੜੇ।
ਜਹ ਕਾ ਵਿਛਰਾ ਤਹ ਥਿਰ ਲਹੈ।
ਉੱਥੋਂ ਹੀ ਵਿਛੜਿਆ ਹੋਇਆ ਥਿਰ ਨੇ, ਸੱਚਖੰਡ ਵਾਲੇ ਸਾਰੇ ਥਿਰ ਨੇ। ਡੋਲਦਾ ਤਾਂ ਇਹ ਹੈ, ਚਿੰਤਾ ਤਾਂ ਜੱਗ ਵਾਲਿਆਂ ਨੂੰ, ਸੰਸਾਰੀ ਲੋਕਾਂ ਨੂੰ ਚਿੰਤਾ, ਉਹਨਾਂ ਨੂੰ ਕਾਹਦੀ ਚਿੰਤਾ? ਮਨ ਅਡੋਲ ਅਵਸਥਾ ਪ੍ਰਾਪਤ ਕਰ ਲਵੇ ਜਿੱਥੋਂ ਵਿਛੜਿਆ ਹੋਇਆ। ਸੱਚਖੰਡ 'ਚ ਕੋਈ ਵੀ ਡੋਲਦਾ ਨਹੀਂ, ਸਭ ਅਡੋਲ ਨੇ। ਇਹ ਵੀ ਅਡੋਲ ਹੋ ਕੇ ਆਪਣੇ ਆਸਣ ਤੇ ਬੈਠੇ ਜਾ ਕੇ। ਉਹ ਆਸਣ ਕੀ ਹੈ? ਉਹ ਹੈ ਅਵਿਨਾਸ਼ੀ ਰਾਜ ਦਾ ਆਸਣ। ਉਹ ਹੈ ਰਾਜ ਲਿਓ ਅਵਿਨਾਸ਼ੀ। ਉਹ ਰਾਜ ਨਹੀਂ ਫਿਰ ਕਿਤੇ ਜਾਂਦਾ, ਉਹ ਆਸਣ ਨਹੀਂ ਕਿਤੇ ਜਾਂਦਾ ਇਹਦੇ ਕੋਲੋਂ। ਉਹ ਜਾਗਰਤ ਅਵਸਥਾ ਦਾ ਆਸਣ, ਉੱਥੇ ਭੁੱਖ ਆਸਣ ਲੋਏ ਲੋਏ ਭੰਡਾਰ।
ਆਸਣੀ ਬੈਸਣ, ਆਸਣੀ ਬੈਸਣ ਥਿਰ ਨਾਰਾਇਣ।
ਹਾਂ, ਆਸਣ ਵੈਸਣ ਥੇ ਨਾਰਾਇਣ। ਨਾਰਾਇਣ ਆਪਣੇ ਥਿਰ ਆਸਣ ਤੇ ਬੈਠਾ। ਇਹਦਾ ਕੀ ਹੈ, ਹੁਣ ਇਹ ਸਰੀਰ 'ਚ ਬੈਠਾ ਹੈ, ਠੋਕਰ ਲੱਗੀ, ਘੜਾ ਫੁੱਟ ਗਿਆ, ਕਿਤੇ ਹੋਰ ਜਾ ਬੈਠੂ। ਇਹ ਤਾਂ ਅੱਜ ਇਸ ਟਾਹਣੀ ਤੇ, ਕੱਲ ਨੂੰ ਖਬਰ ਕਿਹੜੀ ਟਾਹਣੀ ਤੇ। ਇਹ ਦਰਖਤ ਪੱਟ ਦਾ ਮਾਲਕ ਨੇ, ਹੋਰ ਕੋਈ ਟਾਹਣੀ ਲੱਭ ਲੂਗਾ। ਬਗਾਨੇ ਦਰਖਤ ਨੇ ਬਗਾਨੀ ਟਾਹਣੀ ਤੇ ਬੈਠਣਾ, ਕੱਲ ਨੂੰ ਕੋਈ ਹੋਰ ਟਾਹਣੀ ਲੱਭ ਲੂ, ਪਰਸੋਂ ਨੂੰ ਕੋਈ ਹੋਰ ਲੱਭ ਲੂ, ਇਦਾਂ ਹੀ ਲੱਭਦਾ ਆਇਆ ਹੈ। ਹਾਂਜੀ।